ਮਾਮਲਾ ਫਤਿਹਗੜ੍ਹ ਚੂੜੀਆਂ ਅਧੀਨ ਪੈਂਦੇ ਪਿੰਡ ਕਾਲਾ ਅਫਗਾਨਾ ਦਾ ਹੈ, ਜਿੱਥੇ ਲੋਕਾਂ ਨੂੰ ਵਿਦੇਸ਼ਾਂ'ਚ ਭੇਜਣ ਵਾਲੇ ਏਜੰਟ ਅਬਰੂਮ ਮਸੀਹ ਪੁੱਤਰ ਸਫੀ ਮਸੀਹ ਵਾਸੀ ਕਾਲਾ ਅਫਗਾਨਾ ਨੇ ਕਾਲੀ ਮਸੀਹ ਵਾਸੀ ਮੱਲਕਵਾਲ ਨੂੰ ਨੱਬੇ ਹਜ਼ਾਰ ਰੁਪਏ ਲੈ ਕੇ ਚੌਵੀ ਦਿਨ ਪਹਿਲਾਂ ਦੁਬਈ ਭੇਜਿਆ ਸੀ, ਪਰ ਦੁਬਈ ਗਏ ਨੌਜਵਾਨ ਨੂੰ ਅਜੇ ਤੱਕ ਕੰਮ ਨਹੀਂ ਸੀ ਮਿਲ ਸਕਿਆ, ਜਿਸ ਨੂੰ ਲੈ ਕੇ ਪਿੱਛੇ ਪਰਿਵਾਰ ਚਿੰਤਤ ਸੀ ਅਤੇ ਅੱਜ ਕਾਲਾ ਅਫਗਾਨਾ ਵਿਖੇ ਕਾਲੀ ਮਸੀਹ ਦਾ ਮੋਹਰਾ ਨਿਸ਼ਾਨ ਸਿੰਘ ਪੁੱਤਰ ਤਰਸੇਮ ਸਿੰਘ ਵਾਸੀ ਪਿੰਡ ਅਹਿਮਦਾਬਾਦ ਆਪਣੇ ਪਰਿਵਾਰਕ ਮੈਂਬਰ ਅਤੇ ਹੋਰ ਮੋਹਤਬਰ ਵਿਅਕਤੀਆਂ ਨਾਲ ਏਜੰਟ ਅਬਰੂਮ ਮਸੀਹ ਦੇ ਘਰ ਪਹੁੰਚੇ ਅਤੇ ਉਹਨਾਂ ਨੂੰ ਏਜੰਟ ਨੂੰ ਕਿਹਾ ਕਿ ਉਹਨਾਂ ਦੇ ਜਵਾਈ ਨੂੰ ਦੁਬਈ 'ਚ ਕੰਮ ਕਰਵਾਇਆ ਜਾਵੇ ਜਾਂ ਉਹਨਾਂ ਦੇ ਪੈਸੇ ਵਾਪਸ ਦਿਵਾਇਆ ਜਾਵੇ। ਇਸ ਦੌਰਾਨ ਏਜੰਟ ਘਰ ਗਏ ਸਾਰੇ ਲੋਕਾਂ ਨੂੰ ਇਕੱਠੇ ਚਾਹ ਪੀਤੀ ਅਤੇ ਚਾਹ ਪੀਣ ਤੋਂ ਤੁਰੰਤ ਬਾਅਦ ਨਿਸ਼ਾਨ ਸਿੰਘ ਅਚਾਨਕ ਡਿੱਗ ਪਿਆ ਅਤੇ ਉਸ ਨੂੰ ਤੁਰੰਤ ਪਰਿਵਾਰਕ ਮੈਂਬਰ ਅਤੇ ਏਜੰਟ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਹਸਪਤਾਲ ਲੈ ਕੇ ਪਹੁੰਚੇ, ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਦੱਸਿਆ। ਪਰਿਵਾਰਕ ਮੈਂਬਰ ਨੇ ਏਜੰਟ ਉੱਪਰ ਚਾਹ 'ਚ ਕੁਝ ਦੇ ਕੇ ਮਾਰਨ ਦੇ ਲਗਾਏ ਦੋਸ਼। ਹਸਪਤਾਲ ਆਏ ਪਰਿਵਾਰਕ ਮੈਂਬਰਾਂ ਅਤੇ ਪਤਨੀ ਕੁਲਵਿੰਦਰ ਕੌਰ, ਲੜਕੀ ਲਵਪ੍ਰੀਤ ਕੌਰ, ਰਿਸ਼ਤੇਦਾਰਾਂ ਸੇਵਾ ਸਿੰਘ ਅਤੇ ਲਖਵਿੰਦਰ ਕੌਰ ਨੇ ਨਿਸ਼ਾਨ ਸਿੰਘ ਨੂੰ ਚਾਹ 'ਚ ਕੁਝ ਦੇ ਕੇ ਮਾਰਨ ਦੇ ਦੋਸ਼ ਲਗਾਉਂਦਿਆਂ ਕਿਹਾ ਕਿ ਏਜੰਟ ਨੇ ਪੈਸੇ ਵਾਪਸ ਕਰਨ ਦੀ ਬਜਾਏ ਨਿਸ਼ਾਨ ਸਿੰਘ ਨੂੰ ਚਾਹ 'ਚ ਕੁਝ ਦੇ ਕੇ ਮਾਰਿਆ ਹੈ। ਉਕਤ ਵਿਅਕਤੀਆਂ ਮੰਗ ਕਰਦਿਆਂ ਕਿਹਾ ਕਿ ਏਜੰਟ ਅਬਰੂਮ ਮਸੀਹ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਏਜੰਟ ਅਤੇ ਉਸ ਦੀ ਪਤਨੀ ਨੇ ਦੋਸ਼ਾਂ ਨੂੰ ਨਕਾਰਿਆ, ਕਿਹਾ ਕੁਦਰਤੀ ਹੋਈ ਹੈ ਅਤੇ ਮੌਤ। ਇਸ ਸੰਬੰਧੀ ਜਦ ਏਜੰਟ ਅਬਰੂਮ ਮਸੀਹ ਅਤੇ ਉਸ ਦੀ ਪਤਨੀ ਨਾਲ ਗੱਲ ਕੀਤੀ ਤਾਂ ਉਨ੍ਹਾਂ ਨੇ ਕਿਹਾ ਕਿ ਨਿਸ਼ਾਨ ਸਿੰਘ ਦੀ ਅਚਾਨਕ ਕੁਦਰਤੀ ਹਾਰਟ ਅਟੈਕ ਨਾਲ ਮੌਤ ਹੋਈ ਹੈ, ਨਾ ਕਿ ਚਾਹ ਪੀਣ ਨਾਲ। ਉਨ੍ਹਾਂ ਨੇ ਕਿਹਾ ਜੋ ਚਾਹ ਨਿਸ਼ਾਨ ਸਿੰਘ ਨੇ ਪੀਤੀ ਸੀ, ਉਹ ਚਾਹ ਸਾਡੇ ਸਮੇਤ ਆਏ ਹੋਏ ਸਾਰੇ ਲੋਕਾਂ ਨੇ ਵੀ ਪੀਤੀ ਅਤੇ ਅਸੀਂ ਸਾਰੇ ਠੀਕ ਹਾਂ। ਡਾਕਟਰ ਨੇ ਕਿਹਾ ਕਿ ਇਸ ਸੰਬੰਧੀ ਫਤਿਹਗੜ੍ਹ ਚੂੜੀਆਂ ਸਰਕਾਰੀ ਹਸਪਤਾਲ 'ਚ ਮੌਜੂਦ ਡਾਕਟਰ ਸੁਨੀਲ ਮਹਾਜਨ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਜਦੋਂ ਨਿਸ਼ਾਨ ਸਿੰਘ ਨੂੰ ਹਸਪਤਾਲ ਲਿਆਂਦਾ ਗਿਆ ਤਾਂ ਉਸ ਦੀ ਮੌਤ ਹੋ ਚੁੱਕੀ ਸੀ।
ਹਾਂਜੀ।
ਇਹ ਮੇਰੇ ਛੋ- ਛੋਟੇ ਭਰਾ ਦੀ ਸੱਸ ਹੈ।
ਭੈਣ ਜੀ, ਏਜੰਟ ਨੂੰ ਲੜਾ ਲਓ, ਏਜੰਟ ਦਾ ਕੀ ਕਸੂਰ ਆ? ਏਜੰਟ ਨੇ ਭਾਜੀ ਸਾਰਾ ਕੁਝ ਕੀਤਾ, ਸਾਡੇ ਕੋਲ ਵਿਦ ਪ੍ਰੂਫ ਆ ਭਾਜੀ।
ਆਉਂਦੇ ਕਿਤੇ ਉਹਨੂੰ ਸਾਰਾ ਕੁਝ ਕਿਤੇ ਹੁਣ ਮਹੀਨਾ ਦਾ ਹੋ ਗਿਆ ਪੈਸੇ ਖਾਂਦੇ ਨੂੰ।
ਵੇਖੋ, ਵਿਦ ਪ੍ਰੂਫ ਆ ਸਾਰੇ, ਇਦਾਂ ਨਾ ਕਰੋ ਭਾਜੀ।
ਵੇਚ ਪ੍ਰੂਫ ਤੇਰੇ ਕੋਲ
ਆਹ ਵੇਖੋ, ਸਾਨੂੰ ਵੀ ਅਫਸੋਸ ਆ ਭਾਈ ਇਹ ਚੀਜ਼ ਦਾ, ਅਸੀਂ ਕਿਹੜਾ ਮਤਲਬ।
ਅਫਸੋਸ ਕਾਹਦਾ ਤੁਹਾਨੂੰ ਕਹਾ ਤੁਹਾਡੇ ਕਹਾ ਅਫਸੋਸ ਤੇ ਨੂੰ ਜਿਹਨਾਂ ਚਲ ਗਿਆ ਵਾ, ਚੱਲ ਤੇ ਸਾਡਾ ਗਿਆ ਨਾ।
ਭਾਜੀ ਵੇਖੋ, ਇੱਕ ਮਿੰਟ ਭਾਜੀ, ਭਾਜੀ ਮੈਂ ਮੰਨਦਾ ਮੇਰੀਆਂ ਦੋ ਧੀਆਂ ਭਾਜੀ, ਏਦਾਂ ਥੋੜੀ ਹੁੰਦਾ ਵਾ।
ਉਹ ਇੱਕ ਵਿਆਹ ਵਾਲੀਆਂ ਪਈਆਂ, ਤਿੰਨ ਕੁੜੀਆਂ ਉਹਦਾ ਕਿੰਨੇ ਸੋਚਣਾ?
ਮੇਰੀਆਂ ਦੋ ਬੇਟੀਆਂ ਨੇ ਭਾਜੀ, ਮੇਰੀਆਂ ਦੋ ਬੇਟੀਆਂ ਨੇ, ਏਦਾਂ ਥੋੜੀ ਹੁੰਦਾ ਸਰ।
ਹਾਂ, ਉਹ ਚੱਲ ਉਹ ਦੰਦਾਂ ਤੇ ਜਾ ਕੇ ਬੈਠਾ ਵਾ।
ਵੇਖੋ ਭਾਜੀ, ਇੱਕ ਮਿੰਟ,
ਉਹ ਤਰਲਿਆਂ ਜਾ ਕਦੀ ਉਹ ਤੋਂ ਮੰਗ ਕੇ ਪੈਸੇ ਲਿਆ ਜਾ, ਕਦੀ ਉਹ ਤੋਂ ਮੰਗਣ ਵਿਆਜੀ ਚੁੱਕ ਚੁੱਕ ਪੈਸੇ ਪਾਉਂਦੇ ਉਹਨੂੰ ਉੱਥੇ ਖਾਣ ਵਾਸਤੇ।
ਮੈਂ ਸਾਰੇ ਮੈਂ ਤੁਹਾਡੀ ਗੱਲ ਮੰਨਦਾ, ਅਸੀਂ ਖੁਦ ਭਾਜੀ ਇੱਕ ਮਿੰਟ, ਜੇ ਮੇਰਾ ਕਸੂਰ ਹੋਊਗਾ ਨਾ ਭਾਜੀ, ਮੈਂ ਜ਼ਿੰਮੇਵਾਰ ਹਾਂ ਭਾਜੀ। ਵੇਖੋ, ਘਰ ਬੈਠਿਆਂ ਨੂੰ ਕਿਸੇ ਨੂੰ ਕੁਛ ਹੋ ਸਕਦਾ ਭਾਜੀ, ਏਦਾਂ ਥੋੜੀ ਹੁੰਦਾ ਵਾ।
ਵਿਆਜੀ ਪੈਸੇ ਲੈ ਕੇ ਭੇਜਿਆ ਤੁਹਾਨੂੰ ਘਰ ਤੇ ਹੋਏ ਤੇ ਤੁਹਾਡੇ ਨਾਲ ਉਹਨੂੰ ਕੰਮ ਘਰੋਂ ਜਦੋਂ ਆਇਆ ਟੈਂਪੂ ਤੁਹਾਡੇ ਘਰ ਦਾ ਹੋਣਾ ਨਹੀਂ ਹੈਗਾ।
ਭਾਜੀ ਬਾਰਾਂ ਬੰਦੇ ਆਏ ਆ, ਬਾਰਾਂ ਤੇਰਾਂ ਜਾਣੇ ਆਏ ਆ, ਸਾਰੇ ਚੰਗੇ ਭਲੇ ਆ।
ਆਹ
ਕਿਉਂ ਪ੍ਰਧਾਨ ਜੀ? ਪ੍ਰਧਾਨ ਕਿੱਥੇ ਨੇ? ਹਾਂ,
ਇਹਨਾਂ ਦੇ ਘਰ ਚਾਹ ਪੀ ਕੇ
ਕਿਉਂ ਪ੍ਰਧਾਨ ਜੀ, ਤੁਸੀਂ ਦੱਸੋ, ਸਾਰੇ ਜਾਣੇ ਬੈਠੇ ਨੇ ਉੱਥੇ, ਤੁਸੀਂ ਵੀ ਚਾਹ ਪੀਤੀ ਹੈ, ਕਿਸੇ ਨੂੰ ਕੀ ਹੋ ਗਿਆ? ਇਹ ਥੋੜੀ ਗੱਲ ਹੈਗੀ ਵੀ ਕਿਸੇ ਦਾ ਦੋਸ਼ ਲਾਈ ਜਾਓ ਬਿਨਾਂ ਗੱਲ ਤੋਂ।
ਤੇ ਭੈ ਜੋ
ਭਾਜੀ ਮੈਂ ਮੰਨਦਾ ਤੁਹਾਡੀ ਗੱਲ, ਮੰਨ ਲਾ ਤੁਹਾਡਾ ਮੁੰਡਾ ਵਾਪਸ ਆ ਜਾਂਦਾ ਵਾ, ਪੈਸੇ ਦੇ ਦਿੰਦਾ ਵਾ।
ਪੈਸੇ ਹੁਣ ਪੈਸੇ ਅਸੀਂ ਉਹ ਪੈਸੇ ਸਾਡਾ ਬੰਦਾ ਗਿਆ ਇੱਕ ਉੱਥੇ ਗਿਆ, ਸਾਡੇ ਪਿਓ ਤੇ ਬਰਾਬਰ ਗਿਆ।
ਏਦਾਂ ਥੋੜੀ ਹੁੰਦਾ ਵਾ। ਹਾਂ, ਦੋਸ਼ ਲਾਈ ਜਾਂਦੇ ਤੁਸੀਂ ਹੁਣ। ਉਹ ਏਦਾਂ ਨਹੀਂ ਸਾਰਾ ਹੁੰਦਾ ਹੈਗਾ, ਕਿਸੇ ਨੂੰ ਕੁਛ ਹੋ ਸਕਦਾ ਭਾਜੀ।
ਸਾਡਾ ਪਿਓ ਇੱਕ ਸਾਲ ਜੇਲ੍ਹ ਭੇਜਤਾ ਸੀ ਤੁਹਾਨੂੰ ਦੀ ਜੀ ਹਟੇ ਉਹਦੀ
ਹਾਂ ਭੈਣ ਜੀ, ਜੇ ਮੈਂ ਗੁਨੇਗਾਰ ਹੋਵਾਂਗਾ ਤਾਂ ਮੈਂ ਜੇਲ੍ਹ ਜਾਵਾਂਗਾ।
ਗੁਨੇਗਾਰ ਤੁਸੀਂ ਹੈਗੇ ਆ।
ਹਾਂ ਠੀਕ ਆ, ਏਦਾਂ ਨਾ ਕਰੋ, ਏਦਾਂ ਨਾ ਕਰੋ। ਕੋਈ ਨਹੀਂ, ਚਾਹ ਚੈੱਕ ਕਰਾ ਲਓ ਤੁਸੀਂ, ਤੁਸੀਂ ਚਾਹ ਚੈੱਕ ਕਰਾ ਲਓ, ਜੇ ਚਾਹ ਦੇ ਨੁਕਸਿਆ ਕੋਈ ਤੇ।
ਬੰਦਾ ਮਰ ਗਿਆ ਤੁਹਾਨੂੰ ਪੈਸੇ ਦੇ ਦੇਣਾ।
ਮਹੀਨਾ ਹੋ ਗਿਆ ਚਲਾਨ ਕਰੀ ਤਾਂ ਉਥੋਂ ਪਾ, ਕਦੀ ਉਥੋਂ ਪਾ, ਪਏ ਪੈਸੇ ਪਾ ਦੇ ਦੇ।
ਠੱਗ ਠੱਗ ਖਾਈ ਜਾਂਦੇ ਜੋ ਅਗਲਿਆਂ ਦੇ ਬੱਚੇ ਨੂੰ ਬਾਹਰ ਕੱਢ ਕੇ ਤੇ ਫੇਰ ਬਾਹਰੋਂ ਹੋ ਜਾਂਦੇ।
ਵੇਖੋ ਤੁਸੀਂ, ਤੁਸੀਂ ਵੇਖੋ, ਜੇ ਨਹੀਂ ਏਜੰਟ ਪਾਉਣਾ ਤੁਸੀਂ ਨਾ ਵੇਖੋ, ਤੁਸੀਂ ਵੇਖੋ ਹਿਸਾਬ ਵੇਖੋ।
ਬੰਦਾ ਮਰ ਗਿਆ ਤੈਨੂੰ ਮੈਂ ਪੈਸੇ ਦੇ ਦੇਣਾ।
ਉਹ ਭੈਣ ਜੀ, ਇਹ ਨਹੀਂ ਗੱਲ ਹੈਗੀ, ਤੁਸੀਂ ਜਾਣ ਕੇ, ਇੱਕ ਮਿੰਟ, ਏਦਾਂ ਨਾ ਕਰੋ ਭੈਣ ਜੀ।
ਹਾਂਜੀ ਸਰ, ਇੱਕ ਨਿਸ਼ਾਨ ਸਿੰਘ ਪੇਸ਼ੈਂਟ ਦੀ ਅਹ, ਇੱਥੇ ਮੌਤ ਹੋਈ ਹੈ, ਕੀ ਸੀ ਸਾਰਾ ਮਾਮਲਾ ਜੀ?
ਅੱਜ ਸਵੇਰੇ ਉਹ ਆਏ ਸੀਗੇ ਐਮਰਜੈਂਸੀ 'ਚ, ਪਰ ਉਹ ਜਦੋਂ ਆਏ ਉਹ ਬ੍ਰੌਡ ਡੈਡ ਹੀ ਸੀਗੇ।
ਅੱਛਾ ਜੀ, ਅਹ, ਠੀਕ ਹੈ। ਨਹੀਂ, ਇੱਕ ਮਿੰਟ।
ਉੱਥੇ ਤੇ ਕੋਈ ਪਹਿਲੇ ਤੇ ਕੋਈ ਗੱਲ ਨਹੀਂ ਹੋਈ। ਦੂਜਾ ਜਿਹੜਾ ਉਹ ਤੇ ਚੰਗੀਆਂ ਗੱਲਾਂ ਕਰਦਾ ਰਿਹਾ, ਜਿਹੜਾ ਦੂਜਾ ਆਇਆ ਉਹਨੇ ਹੀ ਕੁਛ ਕਿਹਾ, ਉਸੇ ਵੇਲੇ ਬੇਹੋਸ਼ ਹੋ ਗਏ ਦਸਾਂ ਮਿੰਟਾਂ 'ਚ ਹੀ। ਮੇਰਾ ਜੀਜਾ ਵਾ। ਏ ਹੁਣ ਸਾਨੂੰ ਇਨਸਾਫੀ ਮਿਲਣੀ ਚਾਹੀਦੀ ਆ। ਹਾਏ ਰੱਬਾ।
ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦੇ ਸੀ ਤੁਹਾਡੇ ਜੀ?
ਇਹ ਜੀ ਸਾਡੇ ਪਿੰਡ ਵਾਸਤੇ ਸਾਡੇ ਭਾਈ ਭਰਾ ਲੱਗਦੇ।
ਅੱਛਾ, ਤੇ ਕੀ ਅਹ, ਤੁਸੀਂ ਕਿੱਥੇ ਕਿਹੜੇ ਪਿੰਡ ਗਏ ਸੀ ਪੈਸੇ ਲੈਣ?
ਅਸੀਂ ਅਕਾਲੇ ਲਾਗੇ ਆਏ ਹਾਂ। ਹਾਂਜੀ।
ਤੇ ਕੀ ਉੱਥੇ ਘਟਨਾ ਵਾਪਰੀ?
ਉੱਥੇ ਦੀ ਘਟਨਾ ਇਹ ਵਾਪਰੀ ਕਿ ਅਸੀਂ ਕੋ- ਪੰਜ ਜੀ ਆਏ ਹਾਂ, ਇਹਨਾਂ ਦੇ ਘਰਾਂ 'ਚ ਬੈਠੇ ਹਾਂ ਤੇ ਗੱਲਬਾਤ ਹੋਣ ਡਈ, ਕੋਈ ਗੱਲ ਹੀ ਨਹੀਂ, ਤੇ ਚਾਹ ਪੀਂਦਿਆਂ ਪੀਂਦਿਆਂ ਬਸ ਡਿੱਗ ਪਏ ਆ।
ਕੀ ਕਿਹਨੂੰ ਮੁਲਜ਼ਮ ਮੰਨਦੇ ਹੋ, ਕਿਹਨੂੰ ਤੁਸੀਂ ਕੀ ਕਿਵੇਂ?
ਅਸੀਂ ਤੇ ਏਜੰਟ ਨੂੰ ਮੰਨਦੇ ਆ। ਕਿਵੇਂ ਤੇ ਉਹ ਟੈਨਸ਼ਨ ਦੇ ਵਿੱਚ ਬਹੁਤ ਜ਼ਿਆਦਾ ਹੈ। ਛੋਟੇ ਵਿਆਜੀ ਪੈਸੇ ਦਿੱਤੇ ਉਹਨਾਂ ਨੇ ਸੱਠ ਹਜ਼ਾਰ ਰੁਪਈਆ, ਉਹ ਵੀ ਆਪਣਾ ਜਿਹੜੀ ਆਪਣਾ ਨਿਸ਼ਾਨ ਸਿੰਘ ਆ, ਜਿਨ੍ਹਾਂ ਦੀ ਮੌਤ ਹੋਈ ਆ, ਇਹਨਾਂ ਨੇ ਪੈਸੇ ਸਾਰੇ ਲਾਏ ਆ।
ਤੁਹਾਡਾ ਕੀ ਲੱਗਦਾ ਜਿਹਦੀ ਮੌਤ ਹੋਈ ਹੈ?
ਸਾਡਾ ਭਰਾ ਹੀ ਲੱਗਦਾ ਪਿੰਡ ਚੋਂ।
ਅੱਛਾ, ਤੇ ਕੀ ਹੁਣ ਕੀ ਕੀ ਚਾਹੁੰਦੇ ਹੋ?
ਹਾਂਜੀ, ਹੁਣ ਚਾਹੁੰਦੇ ਇਹੋ ਵੀ ਉਹਨਾਂ ਨੂੰ ਇਨਸਾਫ ਮਿਲਿਆ ਜਾਵੇ।
ਕਿਸ ਤਰ੍ਹਾਂ ਦਾ ਇਨਸਾਫ?
ਇਨਸਾਫ ਇਹੋ, ਤੁਹਾਨੂੰ ਪਤਾ ਵੀ ਉਹਨਾਂ ਦੇ ਦੋ ਬੇਟੇ ਆ, ਤਿੰਨ ਧੀਆਂ ਨੇ, ਤੇ ਉਹ ਹੀ ਕਮਾਉਣ ਵਾਲਾ ਸੀ, ਤੇ ਤੁਸੀਂ ਆਪ ਖੁਦ ਸਿਆਣੇ ਜੋ। ਹਾਂਜੀ,
ਹਾਂਜੀ ਭੈਣ ਜੀ, ਇਹ ਏਜੰਟ ਨੇ ਤੁਹਾਡੇ ਹਸਬੰਡ ਨੂੰ ਭੇਜਿਆ ਸੀ ਬਾਹਰ?
ਹਾਂਜੀ, ਭੇਜਿਆ ਸੀ। ਤੇ ਕੀ ਨਾਲ ਲੈਂਦੇ ਅਸੀਂ ਏਜੰਟ ਕੇ ਘਰ ਗਏ ਕਿ ਉਹਨੂੰ ਕੰਮ ਤੇ ਤੁਸੀਂ ਕਿਉਂ ਨਹੀਂ ਲਵਾਉਂਦੇ ਹੈਗੇ, ਤੇ ਉੱਤੋਂ ਸਾਡੇ ਨਾਲ ਲੜਨ ਡਿਆ ਪਏ। ਤੇ ਜਦੋਂ ਉਹਨਾਂ ਨੇ ਪਾਪਾ ਨੂੰ ਉਹਨਾਂ ਨੇ ਚਾਹ ਚੂਹ ਦਿੱਤੀ ਤੇ ਉਹਨਾਂ ਨੇ ਉਸ ਵੇਲੇ ਉਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਉੱਥੇ।
ਤੇ ਇਹ ਜਿਨ੍ਹਾਂ ਦੀ ਅਹ, ਮੌਤ ਹੋਈ, ਤੁਹਾਡੇ ਕੀ ਲੱਗਦੇ?
ਮੇਰੇ ਪਾਪਾ ਲੱਗਦੇ ਆ। ਉਹਨਾਂ ਉਹਨਾਂ ਦੇ ਮਤਲਬ ਕਿ ਉਹਨਾਂ ਨੇ ਉੱਥੋਂ ਜਿਹੜਾ ਉਹ ਜਿਹੜਾ ਦੂਸਰਾ ਬੰ- ਅਹ ਬਿੱਟੂ ਏਜੰਟ ਆ ਨਾ, ਉਹ ਆਇਆ ਤੇ ਉਹ ਬੋਲਣ ਡਿਆ ਪਿਆ ਤੇ ਉਹਨਾਂ ਦੇ ਮਤਲਬ ਕਿ ਸਰਦਾਰ ਲੜਾਈ ਉਹ ਆਪਸ 'ਚ, ਫਿਰ ਉਹ ਉੱਥੇ ਡੈਡ ਹੋ ਗਏ, ਉਸ ਉਸੇ ਵੇਲੇ ਉੱਥੇ ਡੈਡ ਹੋ ਗਏ।
ਹੁਣ ਕੀ ਚਾਹੁੰਦੇ ਹੋ?
ਹੁਣ
ਇਨਸਾਫ ਚਾਹੁੰਦੇ ਆ ਅਸੀਂ।
ਇਨਸਾਫ ਹੀ ਚਾਹੀਦਾ ਸਾਨੂੰ, ਹੋਰ ਕੀ ਚਾਹੀਦਾ? ਉਹਨੇ ਤੇ ਵਾਪਸ ਆ ਨਹੀਂ ਜਾਣਾ ਵੀ।
ਕੁਛ ਨਹੀਂ ਭਾਜੀ, ਇਹ ਆਏ ਸੀ, ਚੰਗੇ ਭਲੇ ਗੱਲ ਕਰਦੇ ਪਏ ਆ। ਚਾਹ ਇਹਨਾਂ ਸਾਰਿਆਂ ਨੂੰ ਦਿੱਤੀ, ਦਸ ਬਾਰਾਂ ਜਾਣੇ ਆਏ, ਸਾਰਿਆਂ ਨੇ ਇਕੱਠੀ ਚਾਹ ਪੀਤੀ ਆ ਤੇ ਇਹਨਾਂ ਨੂੰ ਪਤਾ ਨਹੀਂ ਅਚਾਨਚੱਕ ਕੋਈ ਅਟੈਕ ਹੋਇਆ, ਇਸ ਕਾਰਨ ਇਹਨਾਂ ਦੀ ਡੈਥ ਹੋ ਗਈ ਆ। ਸਵੇਰ ਦੇ ਇਹਨਾਂ ਨੂੰ ਹਸਪੀਟਲਾਂ ਵਿੱਚ ਲੈ ਕੇ ਆਏ, ਪੰਜ ਛੇ ਪੰਜ ਤੋਂ ਛੇ ਹਸਪੀਟਲਾਂ ਵਿੱਚ ਲੈ ਕੇ ਆਏ, ਅਸੀਂ ਨਾਲ ਹੀ ਆ। ਇਹ ਜੋ ਵੀ ਇਲਜ਼ਾਮ ਲਾ ਰਹੇ, ਝੂਠਾ ਇਲਜ਼ਾਮ ਲਾ ਰਹੇ ਆ ਸਾਡੇ ਤੇ।
ਤੁਸੀਂ ਕੀ ਹੁਣ ਚਾਹੁੰਦੇ?
ਅਸੀਂ ਇਹੀ ਚਾਹੁੰਦੇ ਆ ਕਿ ਝੂਠਾ ਇਲਜ਼ਾਮ ਨਾ ਲਾਉਣ। ਬਾਰਾਂ ਤੇਰਾਂ ਜਣਿਆਂ ਨੇ ਚਾਹ ਪੀਤੀ, ਇਹਨਾਂ ਦੇ ਪਿੰਡ ਦੇ ਮੋਹਤਬਰ ਬੰਦੇ ਵੀ ਨਾਲ ਆ, ਮੈਂਬਰ ਜਿੱਦਾਂ ਸਰਪੰਚ, ਸਾਰਿਆਂ ਨੇ ਹੀ ਇਕੱਠੀ ਚਾਹ ਪੀਤੀ ਆ। ਪਰ ਇਹ ਜੋ ਵੀ ਮਤਲਬ ਇਲਜ਼ਾਮ ਲਾ ਰਹੇ, ਬਿਲਕੁਲ ਗਲਤ ਲਾ ਰਹੇ ਆ।
ਮਤਲਬ ਯਾਨੀ ਵੀ ਚਾਹ ਪੀਤਿਆਂ ਨਹੀਂ ਕੁਝ ਵੀ ਹੋਇਆ?
ਚਾਹ ਪੀਤਿਆ ਕੁਛ ਨਹੀਂ ਹੋਇਆ ਭਾਜੀ ਇਹਨਾਂ ਨੂੰ।
ਹਾਂ ਹਾਂ ਅਟੈਕ ਵਗੈਰਾ ਜਾਂ ਹੋਰ?
ਚਾਹ ਤੇ ਚਲੋ ਸਾਰਿਆਂ ਨੇ ਇਕੱਠੀ ਪੀਤੀ ਹੈ ਭਾਜੀ, ਬਾਰਾਂ ਜਣਿਆਂ ਨੇ ਚਾਹ ਪੀਤੀ ਆ, ਇਹਨਾਂ ਨੂੰ ਅਟੈਕ ਹੋਇਆ ਆ।
ਤੁਸੀਂ ਇਹਨਾਂ ਵੀ ਪੀਤੀ, ਭਾਜੀ ਨੇ ਵੀ?
ਹਾਂਜੀ, ਮੇਰੇ ਹਸਬੰਡ ਨੇ ਚਾਹ ਪੀਤੀ, ਮੈਂ ਖੁਦ ਚਾਹ ਪੀਤੀ, ਮੇਰੇ ਬੱਚਿਆਂ ਨੇ ਪੀਤੀ ਆ ਚਾਹ।
ਹਾਂਜੀ ਹਾਂਜੀ, ਮੇਰੇ ਬੱਚਿਆਂ ਨੇ ਵੀ ਪੀਤੀ ਭਾਜੀ।
ਇਹਨਾਂ ਦੇ ਨਾਲ ਹੀ ਜਿਹੜੇ ਮੋਹਤਬਰ ਆਏ, ਸਾਰਿਆਂ ਨੇ ਚਾਹ ਪੀਤੀ ਆ।
ਬਾਕੀ ਸਰ ਜਿਹੜੀ ਗੱਲ ਇਹਨਾਂ ਹੋਈ ਆ ਬਹੁਤ ਮਾੜੀ ਹੋਈ ਆ, ਚਲੋ ਗਰੀਬ ਬੰਦੇ ਨਹੀਂ।
ਬਾਕੀ ਸਾਰੇ ਸਹੀ ਸਲਾਮਤ ਆ। ਸਾਨੂੰ ਇਹ ਚੀਜ਼ ਦਾ ਬਹੁਤ ਹੀ ਦੁੱਖ ਆ ਕਿ ਇਹਨਾਂ ਦਾ ਚਲੋ ਮਾੜਾ ਹੋਇਆ, ਪਰ ਇਹਨਾਂ ਨੂੰ ਹੋਇਆ ਅਟੈਕ ਆ।
ਹਾਏ
ਹਾਂਜੀ ਭੈਣ ਜੀ, ਕੀ ਜਿਹਨਾਂ ਦੀ ਮੌਤ ਹੋਈ ਆ, ਕੀ ਲੱਗਦੇ ਤੁਹਾਡੇ?
ਹਾਏ, ਮੇਰਾ ਘਰ ਵਾਲਾ ਵਾ।
ਕੀ ਗੱਲ ਹੋਈ ਆ?
ਹਾਏ, ਕੁਝ ਨਹੀਂ, ਆਈ ਇਹਨਾਂ ਦੇ ਘਰ ਆਏ। ਆਈ ਏਜੰਟ ਨੂੰ ਪਹਿਲਾਂ ਡੇਢ ਮਹੀਨੇ ਤੋਂ ਇਹਨਾਂ ਨੇ ਸਾਡਾ ਜਵਾਈ ਬਿਠਾ ਲਿਆ ਸੀ ਉੱਥੇ ਖੜ ਕੇ, ਇੱਥੇ ਡਬਈ।
ਕਿਹੜੇ ਦੇਸ਼?
ਇਹਨੇ ਆਪਣੇ ਭਰਾ ਕੋ ਬਾਹ ਲਿਆ ਸੀ ਕਿਤੇ।
ਕਿਹੜੇ ਪਿੰਡ ਗਏ ਤੁਸੀਂ?
ਅਸੀਂ ਅਹਿਮਦਾਬਾਦ ਦੇ ਆ।
ਨਹੀਂ ਗਏ, ਏਜੰਟ ਕਿੱਥੋਂ ਦਾ ਹੈ?
ਗਏ ਕਾਲੇ ਅਫਗਾਨੇ ਦਾ।
ਤੇ
ਕਾਲੇ ਅਫਗਾਨੇ ਗਏ ਸੀ। ਇਹ ਅਸੀਂ ਏਜੰਟ ਨੂੰ ਫੋਨ ਆਈ ਇਹ ਏਜੰਟ ਸਾਡਾ ਫੋਨ ਨਹੀਂ ਚੁੱਕਦਾ, ਬਲੈਕ ਲਿਸਟ 'ਚ ਨੰਬਰ ਪਾਇਆ ਸੀ।
ਕੀ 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 ਕਰਨ ਗਏ ਸੀ ਤੁਸੀਂ ਉੱਥੇ?
ਤੇ ਅਸੀਂ ਅਸੀਂ ਇਹਦੇ ਘਰ ਚਲ ਗਏ, ਇਹਦੇ ਘਰ ਚਲ ਗਏ। ਇਹਨਾਂ ਨੇ ਚਾਹ ਪਿਆ ਕੇ ਤੇ ਇਹਨੂੰ ਚਾਹ ਦੇ ਵਿੱਚ ਹੀ ਇਹਨੂੰ ਕੁਝ ਦੇਤਾ, ਇਹ ਉਸੇ ਵੇਲੇ ਹੀ ਉੱਥੇ ਡਿੱਗ ਗਿਆ, ਖਤਮ ਹੋ ਗਿਆ। ਸਾਨੂੰ ਨਹੀਂ ਇਹਨਾਂ ਨੇ ਦੱਸਿਆ, ਇਹ ਆਪੇ ਹਸਪੀਟਲ ਚੁੱਕ ਕੇ ਆ ਗਏ ਆ। ਸਾਨੂੰ ਇਹਨਾਂ ਨੇ ਕੁਝ ਨਹੀਂ ਦੱਸਿਆ। ਇਹਨਾਂ ਨੇ ਇੰਨੀ ਗੱਲ ਕਹੀ ਕਿ ਅਸੀਂ ਨਹੀਂ ਪੈਸੇ ਪੂਸੇ ਦੇਣੇ ਤੁਹਾਨੂੰ, ਆਪਾਂ ਪੈਸੇ ਪੂਸੇ ਵਾਪਸ ਨਹੀਂ ਮੋੜਨੇ ਹੈਗੇ।
ਤੇ ਉੱਥੇ ਕੀ ਹੋਇਆ?
ਉੱਥੇ ਇਹਨਾਂ ਨੇ ਚਾਹ ਵਿੱਚ ਇਹਨੂੰ ਕੁਝ ਦੇ ਦਿੱਤਾ, ਚਾਹ ਚ ਪਿਆ ਕੇ ਕੁਝ ਹੋ ਗਿਆ ਇਹਨੂੰ ਤੇ ਇਹਨਾਂ ਨੇ ਕਹਿੰਦੇ ਬਾਹਰ ਮੰਜੇ ਤੇ ਪਾ ਦਿਓ ਇਹਨੂੰ। ਅਸੀਂ ਆਖਿਆ ਵੀ ਮੰਜੇ ਤੇ ਕਿਉਂ ਪਾ ਦਈਏ, ਸਾਨੂੰ ਵੇਖਣ ਦਿਓ। ਇਹਨਾਂ ਨੇ ਸਾਨੂੰ ਵੇਖਣ ਦਿੱਤਾ, ਲੈ ਕੇ ਆ ਗਏ ਹਸਪੀਟਲ। ਇੱਥੇ ਹੀ ਆਣ ਕੇ ਵੇਖਿਆ ਤੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਅਬਰੂਮ ਸੀ ਜੀ।
ਕਿਹੜਾ ਪਿੰਡ?
ਕਾਲਾ ਅਫਗਾਨਾ।
ਤੇ ਟਰੈਲ ਆਪਣਾ ਏਜੰਟ ਦਾ ਏਜੰਟੀ ਦਾ ਕੰਮ?
ਹਾਂਜੀ ਹਾਂਜੀ ਸਰ।
ਤੇ ਕੀ ਮਾਮਲਾ ਹੋਇਆ ਸਾਰਾ ਅੱਜ?
ਸਰ, ਮਾਮਲਾ ਇਹ ਹੋਇਆ ਜੇ ਕਿ ਮੈਂ ਇਹਨਾਂ ਦਾ ਜਵਾਈ ਨੂੰ ਭੇਜਿਆ ਦੁਬਈ।
ਅੱਛਾ, ਕੀ ਨਾਮ ਉਹਦਾ?
ਕਾਲੀ ਜੀ।
ਅੱਛਾ, ਦੁਬਈ।
ਹਾਂਜੀ ਹਾਂਜੀ।
ਕਿੰਨੇ ਪੈਸੇ ਆ ਜੀ?
ਸਰ, ਪਚਵੰਜਾ ਹਜ਼ਾਰ ਰੁਪਏ ਲਿਆ ਜੀ।
ਅੱਛਾ।
ਸਰ, ਉਹਨਾਂ ਨੂੰ ਕੰਮ ਤੇ ਲਵਾਇਆ ਜੀ, ਦੋ ਤਿੰਨ ਤਿੰਨ ਥਾਂ ਕੰਮ ਤੇ ਲਵਾਇਆ, ਪਰ ਉਹਨਾਂ ਨੇ ਕੰਮ ਨਹੀਂ ਕੀਤਾ। ਅੱਜ ਵੀ ਉਹਨਾਂ ਨਾਲ ਗੱਲ ਹੋਈ ਵੀ ਤੁਹਾਨੂੰ ਦੁਬਾਰਾ ਕੰਪਨੀ ਦੇ ਵਿੱਚ ਭੇਜ ਦਿੰਦੇ ਆ, ਕੰਮ ਤੇ ਲਵਾ ਦਿੰਦੇ ਆ। ਇਹ ਸਰ ਦਸ ਪੰਦਰਾਂ ਜਾਣੇ ਮੇਰੇ ਘਰ ਆਏ ਨੇ ਤੇ ਆਏ ਨੇ, ਚਲੋ ਮੈਂ ਇਹਨਾਂ ਦੀ ਗੱਲ ਸੁਣੀ ਹੈ ਸਰ, ਚਾਹ ਪਾਣੀ ਇਹਨਾਂ ਨੂੰ ਪਿਆਲਿਆ ਏ ਤੇ ਸਾਰੇ ਬੈਠੇ ਨੇ ਇੱਥੇ ਸੱਜਣ ਬੰਦੇ, ਬੈਠੇ ਬੈਠੇ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ, ਅਚਾਨਕ ਡਿੱਗੇ ਨੇ। ਤੇ ਮੁੜ ਕੇ ਮੈਂ ਖੁਦ ਇਹਨਾਂ ਨੂੰ ਨਾਲ ਗੱਡੀ ਤੇ ਲੈ ਕੇ ਫਿਰਦੇ ਰਹੇ ਆ ਹਸਪਤਾਲ। ਚਲੋ ਇਹਨਾਂ ਦੀ ਕਿਸਮਤ ਮਾੜੀ ਵੀ ਬੰਦਾ ਢੋਬੇ ਦਾ ਨਹੀਂ ਲੱਗਾ ਤੇ ਉਹਨਾਂ ਦੀ ਡੈਥ ਹੋ ਗਈ। ਹਾਂਜੀ।